ਯਾਰ ਕਿੱਧਰ ਵਾੜ ਦਿਆ ਯਾਰ?
ਅਮਰੂਦ ਨਾ ਮਿਲੇ, ਛਿੱਤਰ ਪਰੇਡ ਕਰੂੰਗਾ ਪੱਕੀ।
ਆ ਲੱਗ ਰਿਹਾ ਸੀਗਾ।
ਦੇਖ ਲਿਆ ਮੈਂ ਕੁੜੀ ਉਹਦਾ।
ਯਾਰ ਲੋਅਰ ਫਟ ਗਈ ਮੇਰੀ। ਦੇਖੋ ਗਾਇਸ।
ਯਾਰ ਦੇਖੋ, ਆਏ ਰਸਤਾ ਬਣਾਤਾ।
ਲੋਕੇਸ਼ਨ ਗਲਤ ਲੱਗ ਗਈ।
ਹੈਲੋ ਗਾਇਜ਼, ਤੇ ਅੱਗੇ।
Hello guys, welcome to my new vlog channel. ਅੱਜ ਆਪਾਂ ਜਾ ਰਹੇ ਹਾਂ ਅਮਰੂਦ ਤੋੜਨ ਖੇਤ ਦੇ ਵਿੱਚ।
ਅਮਰੂਦ ਤੋੜਨ।
ਨਾਲ ਦੋ ਆਪਣੇ ਮੁੰਡੇ ਜਾ ਰਹੇ ਆ, ਦੇਖੋ।
ਆ ਲੱਗ ਰਿਹਾ ਅਮਰੂਦ ਵੱਡੇ। Hello guys.
ਇਹ ਵੀ ਕਹਿਣਾ, ਚੱਲ ਦੁਬਾਰੇ ਗਏ।
ਹੈਲੋ ਗਾਇਜ਼,
ਅੱਗੇ।
ਅਸੀਂ ਚੱਲੇ ਹਾਂ ਅਮਰੂਦ ਤੋੜਨ।
ਆ ਦੇਖੋ, ਆਹ ਰਾਹ ਜਾਂਦਾ ਹੈ ਆਪਣੇ ਖੇਤਾਂ ਦੇ ਵਿੱਚ। ਇੱਕ ਵਾਰ ਹੋਰ ਚੱਲ।
ਹੈਲੋ ਗਾਇਜ਼, ਅਸੀਂ ਜਾ ਰਹੇ ਹਾਂ ਅਮਰੂਦ ਤੋੜਨ।
ਅੱਗੇ। ਹਾਂਜੀ, Welcome, welcome.
Welcome.
ਆਪਾਂ ਜਾ ਰਹੇ ਹਾਂ ਅਮਰੂਦ ਤੋੜਨ। ਆ ਦੇਖੋ ਖੇਤ ਆ, ਉਹ ਰਿਹਾ ਖੇਤ, ਉਧਰ ਜਾਵਾਂਗੇ ਆਪਾਂ। ਆ ਰਾਹ ਜਾਂਦਾ ਹੈ ਦੇਖੋ ਜੀ ਖੇਤਾਂ ਦੇ ਵਿੱਚ। ਅਮਰੂਦ ਤੋੜਾਂਗੇ ਜਾ ਕੇ ਆਪਾਂ ਉੱਧਰ। ਦੋਏ ਜਾ ਰਹੇ ਮੁੰਡੇ, ਇੱਕ ਆਪਾਂ ਰਹੇ। ਇਹ ਰਾਹ ਜਾਂਦਾ ਦੇਖੋ। ਪ੍ਰੈਕਟਿਸ ਕਰ ਰਹੇ ਆ ਹੈਲੋ ਗਾਇਸ ਦੀ। ਚੱਲ ਬਈ,
ਹੈਲੋ ਗਾਇਜ਼, ਮੈਨੂੰ ਅੱਗੇ ਨਹੀਂ ਕਹਿਣਾ ਆਉਂਦਾ ਹੈਗਾ।
ਅੱਗੇ ਨਹੀਂ ਕਹਿਣਾ ਮੈਂ, ਇਹ ਕਹੂੰ, ਹੁਣ ਇਹ ਕਹੂਗਾ ਮੁੰਡਾ। ਚੱਲ ਬਈ।
ਚੱਲ ਹੁਣ ਕਹਿ Sanjay.
Hello guys, welcome to my
Welcome to my new channel, new channel, new channel.
New channel, new channel, new channel.
new channel.
ਤੇ ਤੁਹਾਡਾ ਸਵਾਗਤ ਹੈ।
ਪਹੁੰਚ ਗਏ ਆਪਾਂ ਖੇਤ ਦੇ ਵਿੱਚ। ਦੇਖੋ ਬਈ, ਉਹ ਰਿਹਾ ਸਾਹਮਣੇ। ਆਪਾਂ ਨੇ ਦੇਖੋ ਉਹ ਖੇਤ ਦੇ ਵਿੱਚ ਜਾਣਾ, ਉਹ ਰਿਹਾ ਤਿੰਨ ਬਾਟੇ ਬਾਟੇ ਜਾਵਾਂਗੇ। ਦੇਖੋ ਹਲੇ ਬਹੁਤ ਦੂਰ ਦੀ ਬਾਟ ਹੈ, ਲੱਗ ਰਿਹਾ ਜਾਣ ਹੌਲੀ ਹੌਲੀ।
ਅਮਰੂਦ ਨਾ ਮਿਲੇ, ਛਿੱਤਰ ਪਰੇਡ ਕਰੂੰਗਾ ਪੱਕੀ।
ਆਹ ਦੇਖੋ ਬਈ, ਤੇ ਕਹਿੰਦਾ ਅਮਰੂਦ ਨਾ ਮਿਲੇ ਉੱਥੇ ਛਿੱਤਰ ਪਰੇਡ ਕਰੂਗਾ। ਚੱਲ ਦੇਖਦੇ ਹਾਂ ਜਾ ਕੇ ਮਿਲਦੇ ਆ ਕਿ ਨਹੀਂ। ਮਿਲ ਜਾਣਗੇ ਲੈ,
ਤੁਸੀਂ ਸਾਰੇ ਜਣੇ ਦੁਆ ਕਰੋ
ਦੁਆ ਕਰੋ ਅਮਰੂਦ ਹੋਣਗੇ। ਜਾ ਰਹੇ ਆਪਾਂ, ਦੇਖਦੇ ਹਾਂ ਅਮਰੂਦ ਹੋਣਗੇ ਜਾਂ ਨਹੀਂ, ਦੇਖਦੇ ਹਾਂ। ਮੈਨੂੰ ਤਾਂ ਲੱਗਦਾ ਨਹੀਂ ਯਾਰ ਅਮਰੂਦ ਹੈਗੇ ਆ।
ਹੈਗੇ ਨੇ, ਉਹ ਲੱਗ ਰਹੇ ਨੇ।
ਲੱਗ ਰਹੇ ਆ। ਲਵੇ ਜਾ ਕੇ ਦੇਖਾਂ, ਚਲੋ ਲਵੇ ਜਾ ਕੇ ਦੇਖਦੇ ਹਾਂ। ਛੋਟੇ ਛੋਟੇ ਆ। ਨਾ ਨਾ, ਮਿੱਠੇ ਅਮਰੂਦ ਹੈ, ਪੀਲੇ ਪੀਲੇ। ਆ ਤਾਂ ਨੀਚੇ ਦੇ ਚੱਕ ਕੇ ਖਾਣ ਲੱਗ ਰਿਹਾ ਯਾਰ।
ਉਹ ਤੋਤਿਆਂ ਨੇ ਡਿੱਗੇ ਹੋਣੇ।
ਤੋਤੇ ਵਾਲੇ ਡਿੱਗੇ ਉੱਪਰ। ਦੇਖਾਂ ਯਾਰ ਆਪਾਂ ਤੋੜ ਕੇ। ਆਹ ਲਟਕ ਗਏ ਮੁੰਡੇ ਬਾਈ। ਹੈਗੇ ਅਮਰੂਦ ਹੈਗੇ ਆ।
ਇੱਕ ਆ ਲੱਗ ਰਿਹਾ।
ਇਹ ਕਿਆ ਲੱਗ ਰਿਹਾ ਦੇਖੋ ਨੀਚੇ।
ਲੈ ਦੀਪੂ।
ਆਹ ਦੇਖੋ ਪੀਲੇ ਪੀਲੇ ਅਮਰੂਦ। ਇੱਕ ਉਹ ਲੱਗ ਰਿਹਾ ਦੇਖੋ, ਇੱਕ ਇਹ ਲੱਗ ਰਿਹਾ। ਇਹ ਦੇਖੋ ਉੱਪਰ ਚੜ੍ਹਨ ਦੇ। ਦੇਖੋ ਮੁੰਡਾ ਲੱਗ ਰਿਹਾ ਟਾਂਗੀ ਨਾਲ ਤੋੜਨ, ਕੈਚ ਕਰਾਂਗੇ ਆਪਾਂ ਅਮਰੂਦ। ਇਹ
ਆਪ ਕਰ।
ਓਹੋ, ਗਿਰ ਗਿਆ, ਉਹ ਗਿਰ ਗਿਆ ਰਹੀ। ਪੀਲਾ ਪੀਲਾ ਅਮਰੂਦ ਆ ਜਮੀ ਐਨ।
ਦਬਾ ਦੀ।
ਆ ਦੇਖੋ, ਫੁੱਟ ਗਿਆ ਬਈ ਅਮਰੂਦ। ਯਾਰ, ਇਹ ਆਪਣੀ ਟਾਂਗੀ ਦੇਖੋ, ਇਸਕੇ ਨਾਲ ਤੋੜੇ ਅਮਰੂਦ ਆਪਾਂ ਨੇ। ਕਿੱਧਰ ਲੱਗ ਰਿਹਾ? ਹੋਰ ਲੱਗ ਰਿਹਾ ਕਿੱਧਰੇ? ਆਹ ਉਹ ਲੱਗ ਰਿਹਾ। ਆਹ ਉਰੇ ਦੇਖੋ, ਮੈਨੂੰ ਤੋੜਨ ਦੇ। ਕੌਣ ਦੇਖੋ ਲਟਕ ਰਿਹਾ ਮੁੰਡਾ। ਲੱਗ ਰਿਹਾ ਮੁੰਡੇ ਖਾਣ ਅਮਰੂਦ। ਮਿੱਠੇ ਅਮਰੂਦ ਆ।
ਲਾ ਦੇ ਦੀਪਕ, ਐਡਾ ਬੜਾ।
ਕਿੱਧਰ ਲੱਗ ਰਿਹਾ?
ਅੱਡਾ ਹੈ, ਡੰਡਾ ਲਿਆ।
ਐਡਾ ਬੜਾ ਲੈ ਚੱਕ ਡੰਡਾ।
ਆ ਜਾ ਫਿਰ ਕੈਚ ਕਰੀ।
ਕੈਚ ਕਰਾਂਗੇ ਆਪਾਂ। ਕਿੱਧਰ ਹੈ?
ਯਾਰ ਯਾਰ।
ਆ ਤਾਂ ਨੇੜੇ ਹੈ ਤੂੰ। ਕੈਚ ਕਰਾਂਗੇ ਆਪਾਂ। ਉਰੇ ਦੇਖੋ। ਉਰੇ। ਆਣ ਦੇ।
ਉਤਰ ਹੀ ਜਾਏਂਗੇ।
ਖੜ ਜਾ, ਖੜ ਜਾ। ਆਣ ਦੇ, ਚੱਲ।
ਆ ਲੱਗ ਰਿਹਾ।
ਲਿਆ ਮੈਂ ਕੁੜੀ ਉਹਦਾ।
ਕਿਉਂ ਮਾਰ ਰਹੇ ਜਵਾਕ ਕਿਰੇ? ਇਹ ਮੁੰਡਾ ਹੁਣ ਉੱਪਰ ਚੜੂਗਾ।
ਗਾਲਾਂ ਦੀ ਬਾਈ।
ਗਾਲਾਂ ਦਾ ਵੀ ਆ, ਤਾਂ ਹੀ ਮਾਰ ਰਹੇ ਆ। ਇੱਧਰੋਂ ਚੜ ਗਏ ਵਾ। ਕੋਈ ਹੁਣ ਭਰ ਲਿਆ ਪਰਨਾ। ਉਹ ਦੇਖੋ।
ਭੁੱਖਾ ਹੈ।
ਕੀ ਹੈ?
ਭੁੱਖਾ।
ਭੁੱਖਾ ਹੈ। ਮੈਂ ਅਜੇ ਆ ਤੋੜੇ ਦੇਖੋ।
ਤੇ ਮੈਂਨੇ।
ਇਸਨੇ ਆ ਤੋੜੇ ਮੁੰਡੇ ਨੇ, ਮੈਂ ਆ ਤੋੜੇ। ਉਸਨੇ ਦੇਖੋ ਪਰਨਾ ਭਰ ਲਿਆ। ਆਇਆ ਨੀਚੇ। ਆਇਆ, ਆਇਆ ਬਾਇਆ ਛੇਤੀ। ਆ ਦੇਖੋ ਮੁੰਡਾ ਲੱਗ ਰਿਹਾ ਸਨੈਪ ਪਾਣ। ਪੀਲੇ ਪੀਲੇ ਅਮਰੂਦ ਕੀ। ਲੋ ਜੀ, ਆਪਾਂ ਨੇ ਤੋੜ ਲਈ ਅਮਰੂਦ। ਹੁਣ ਆਪਾਂ ਚੱਲਦੇ ਆਂ ਵਾਪਸ ਘਰ ਨੂੰ। ਆਹ ਦੇਖੋ ਮੁੰਡਾ ਲੈ ਪਰਨਾ ਭਰ ਕੇ।
ਭੁੱਖਾ ਹੈ ਉਹ।
ਭੁੱਖਾ ਹੈ ਉਹ। ਦਿਖਾਈਂ ਪਰਨਾ ਤੇਰਾ। ਪਰਨਾ ਦਿਖਾਈਂ ਤੇਰਾ। ਉਹ ਦੇਖ ਲਓ ਪਰਨਾ ਮੁੰਡੇ ਕਾ।
ਇੱਕ ਇੱਕ ਦੋ ਦੋ।
ਆ ਇੱਧਰ ਇੱਕ ਇੱਕ ਦੋ ਦੋ ਲੈ ਕੇ ਆਏ ਮੁੰਡੇ। ਮੈਂ ਤਾਂ ਆਪ ਆ ਲੈ ਕੇ ਆਇਆ ਕੱਲਾ। ਪਰਨਾ ਭਰ ਲਿਆ ਮੁੰਡਾ, ਦੇਖ ਲਓ। ਚੱਲਦੇ ਆਂ ਆਪਾਂ ਘਰੇ ਹੁਣ। ਚਲੋ ਜੀ। ਖੁਆਇਸ਼ ਮੇਰਾ ਬੂਟ ਟੁੱਟ ਗਿਆ। ਨਾਲੇ ਲਿਬੜ ਗਿਆ ਚੀਕ ਦੇ ਵਿੱਚ। ਆਓ ਜਾ ਰਹੇ, ਕੱਲਾ ਹੀ ਜਾ ਰਿਹਾ, ਭੱਜਿਆ ਅੱਗੇ। ਲਈਏ ਅਮਰੂਦ ਆ। ਅਮਰੂਦ ਦੇ ਮੈਨੂੰ ਵੀ ਆ। ਅਮਰੂਦ ਦੇ। ਬਾਏ ਕਰਦਾ ਜਾ ਰਿਹਾ, ਦੇਖ ਲਓ। ਆ ਦੇਖੋ ਇਧਰ ਕਣਕ ਨੂੰ ਪਾਣੀ ਲੱਗ ਰਿਹਾ। ਰਸਤਾ ਭੁੱਲ ਗਏ ਤੇ ਬਈ ਇੱਧਰ ਹੀ।
ਯਾਰ ਦੇਖੋ।
ਤਾਂ ਬੜੇ ਮਾਰ ਮਾਰ ਕੇ ਲੋਕੇਸ਼ਨ ਦੱਸਣ ਲਾ ਰਿਹਾ। ਆ ਦੇਖੋ, ਬਾਰਡਰ ਪਾਰ ਕਰੇਂਗੇ ਮੁੰਡੇ ਹੀ। ਚੱਕ ਬਈ, ਇੱਕ ਤਾਂ ਗਿਆ, ਦੂਜਾ ਵੀ ਗਿਆ। ਹੁਣ ਮੈਂ ਵੀ ਜਾਊਂਗਾ। ਚਲੋ ਜੀ, ਆਪਾਂ ਵੀ ਆ ਗਏ। ਚੱਲਦੇ ਆਂ ਆਪਾਂ ਹੁਣ ਇੱਧਰ ਦੀ ਚੱਲਾਂਗੇ, ਪਹਿਲਾਂ ਆਪਾਂ ਉੱਧਰ ਦੀ ਆਏ ਸੀਗੇ। ਪੈਰ ਡਿੱਗਾ ਯਾਰ ਮੇਰਾ ਇਸਕੇ ਵਿੱਚ, ਦੇਖੀ।
ਆਹ ਦੇਖੋ, ਕੀ ਹੋ ਗਿਆ? ਭੁੱਖਾ ਅੱਗੇ ਜਾ ਰਹੇ। ਹਾਂ, ਤਾਰਾ ਕਿਵੇਂ ਜਾ ਰਹੇ ਲਟਕਦੇ ਯਾਰ। ਕਿੱਧਰ ਵਾੜ ਦਿਆ ਯਾਰ, ਕਿੱਧਰ ਵਾੜ ਦਿਆ ਸਾਨੇ ਯਾਰ। ਏ ਬੋਚ ਤਾਂ ਨਹੀਂ ਜਾ ਰਹੇ। ਉਹ ਦੇਖੋ ਮੁੰਡੇ ਕਿਵੇਂ ਜਾ ਰਹੇ। ਏ ਬੋਚ ਤਾਂ ਨਹੀਂ ਜਾ ਰਹੇ। ਇੰਨੀ ਕੁ ਵੱਟ ਕਣੀ ਦੇਖ ਲਓ ਕਿਵੇਂ ਤੁਰ ਰਹੇ ਮੁੰਡਾ, ਡਿੱਗਣਗੇ। ਮੇਰੇ ਤੋਂ ਗਾਇਸ ਬੂਟ ਸੌ ਉਹ ਫੜ ਕੇ ਰਹੀ। ਉਹ ਯਾਰ ਲੋਰ ਪਾਟ ਗਈ ਮੇਰੀ। ਦੇਖੋ ਗਾਇਸ, ਲੋਰ ਪਾਟ ਗਈ ਤਾਰ ਵਿੱਚ। ਅੱਜ ਆਪਣਾ ਨੁਕਸਾਨ ਵਾਲਾ ਹੋ ਗਿਆ। ਤੇਰਾ ਕੀ ਹੋ ਗਿਆ? ਸ਼ਰਟ ਪਾਟ ਗਈ। ਗਾਇਸ, ਇਸਕੀ ਕੀ ਪਾਟ ਗਈ? ਸ਼ਰਟ ਪਾਟ ਗਈ। ਕਿੱਧਰੋਂ ਪਾਟ ਗਈ?
ਨਾਲ ਦਾ ਸੀ ਉਹਦਾ ਗਿਆ ਬਾਹਰ।
ਬੂਟ ਸਾਰੇ ਲਿਬੜ ਗਏ। ਇਧਰੋਂ ਪਾਟ ਗਈ ਮੇਰੀ ਲੋਰ ਆ। ਦੇਖੋ, ਇਸਕਾ ਕੁਛ ਨਹੀਂ ਵਿਗੜਿਆ ਗਿਆ। ਜਿਹੜਾ ਆਪਣੇ ਨਾਲ ਆਇਆ ਸੀ ਉਸਕੀ ਪਾਟ ਗਈ ਲੋਰ, ਉਸਕੀ ਸ਼ਰਟ ਪਾਟ ਗਈ, ਭਾਗ ਗਿਆ ਘਰੇ। ਆ ਦੇਖੋ, ਇਸਕਾ ਕੁਛ ਨਹੀਂ ਵਿਗੜਿਆ, ਮੇਰੀ ਪਾਟ ਗਈ ਲੋਰ ਆ। ਦੇਖੋ ਗਾਇਸ, ਲੋਰ ਕਿੰਨੀ ਗੰਦੀ ਹੋ ਗਈ।
ਯਾ ਦੇਖੋ,
ਆਹ ਦੇਖੋ, ਉਰੇ ਤਾਂ ਆਪਣੀ ਲੋਰ ਪਾਟ ਗਈ ਸੀ ਸਾਰੀ। ਜਰਾਬਾਂ ਸਾਰੀਆਂ ਲਿਬੜ ਗਈਆਂ। ਇੱਧਰ ਆਪਣੇ ਬੂਟ ਪਈ, ਦੇਖੋ
ਹਰਾ ਤਾਂ ਦਿਖਾ।
ਕਿਵੇਂ ਲਿਬੜ ਗਏ ਸਾਰੇ। ਕਿਆ ਮੁੰਡਾ ਬੈਠਾ, ਇਸਕਾ ਕੁਛ ਨਹੀਂ ਲਿਬੜੇਗਾ।
ਆ ਦੇਖ, ਆ ਪਈਆਂ ਯਾਰ, ਲਿਬੜ ਗਈ ਤੇਰੀ ਪੈਂਟ।
ਦੇਖੋ, ਆ ਲਿਬੜ ਗਈ ਇਸਕੀ ਵੀ ਲੋਰ।
ਪੈਂਟ।
ਚੱਲ ਤੇਰੀ ਪੈਂਟ ਲਿਬੜੀ ਹੈ, ਮੇਰੀ ਤਾਂ ਲੋਰ ਵੀ ਪਾਟ ਗਈ ਆ। ਦੇਖ ਲਓ ਕਿੱਧਰ ਗਈ, ਕਿੱਧਰ ਗਈ ਆਪਣੀ ਲੋਰ। ਆ ਦੇਖੋ, ਇਹ ਰਹੀ, ਇਹ ਰਹੀ ਸਾਰੀ ਆਈ ਨਾ। ਬੂਟ ਧੋਵਾਂ ਹੁਣ ਆਪਾਂ। ਲੱਗ ਰਿਹਾ ਮੁੰਡਾ ਦੇਖੋ ਬੂਟ ਝਾੜਨਾ।
ਭਾਈ, ਤੇਰੀ ਮੰਮੀ ਗਾਲਾਂ ਦੇਵੇਗੀ, ਗਾਲਾਂ ਦੇਵੇਗੀ।
ਕਾਹਨੂੰ ਦੇਈ ਗਾਲਾਂ। ਤਾਰ ਦੇ, ਤਾਰ ਦੇ, ਸਾਰੀ ਤਾਰ ਦੇ।
ਬੁਰਚ ਮਾਰ ਤੇਰੇ।
ਬੁਰਸ਼ ਮਾਰ ਰਹੇ ਆਪਾਂ, ਮਾਰਦੇ ਆਪਾਂ ਬੁਰਸ਼ ਉੱਥੇ। ਆਪਣਾ vlog ਹੁੰਦਾ ਇੱਥੇ ਹੀ ਖਤਮ।
ਤੇ ਹੁਣ ਮੈਂ ਕੱਪੜੇ ਕੁੱਪੜੇ ਬਦਲਾਂਗੇ।
ਹੁਣ ਆਪਾਂ ਕੱਪੜੇ ਕੁੱਪੜੇ ਬਦਲ ਕੇ ਆਪਾਂ ਚੱਲਦੇ ਆਂ ਮੂਨਕਾ, ਦੇਖਦੇ ਆਂ। ਚਲੋ।